ਹੋਰ ਲੀਲਨ ਦੇ ਵਿੱਚ ਬੜਾ ਪਿਆਰਾ ਆਰਟੀਕਲ ਰੀਸਟਾਕ ਕਰਿਆ ਹੈ, ਬਿਲਕੁਲ ਘੱਟ ਪ੍ਰਾਈਸ ਵਿੱਚ। 1350 ਰੁਪਏ ਦਾ ਪ੍ਰਾਈਸ ਰਹੇਗਾ ਔਰ ਡਿਜ਼ਾਈਨ ਇੰਨਾ ਪਿਆਰਾ। ਅਸੀਂ ਹੋ ਗਏ 15-20 ਦਿਨ ਪਹਿਲਾਂ ਰੀਲ ਪਾਈ ਸੀ ਇਸਦੀ ਔਰ ਐਂ ਲਾ ਲਓ ਕਿ 3 ਤੋਂ 4 ਮਿੰਟ ਲੱਗੇ ਸੀ, ਚਾਰ ਸੂਟ ਸੀਗੇ, ਸੋਲਡ ਆਊਟ। 4 ਮਿੰਟ, 5 ਮਿੰਟ ਰੀਲ ਚੱਲੀ ਸੀ ਮਸਾਂ ਔਰ ਨਾਲ ਦੀ ਨਾਲ ਬਾਏ ਕਰ ਲਿਆ ਕਸਟਮਰ ਨੇ। ਆ ਚੈੱਕ ਕਰੋ, ਅਲਟੀਮੇਟ ਆਰਟੀਕਲ ਹੈ ਇੰਪੋਰਟਡ ਲੀਲਨ ਦੇ ਵਿੱਚ। ਪਿਓਰ ਲੀਲਨ ਦਾ ਫੈਬਰਿਕ ਲੱਗਿਆ ਹੋਇਆ, ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਸ਼ਰਟ ਤੇ ਲਾਈਨਿੰਗ ਲਵਾਓਗੇ ਤਾਂ ਗ੍ਰੇਸ ਬਣ ਜਾਏਗੀ ਹੋਰ ਜ਼ਿਆਦਾ। ਬੜਾ ਪਿਆਰਾ ਆਰਟੀਕਲ ਹੈ। ਆ ਚੈੱਕ ਕਰੋ, ਸ਼ਰਟ ਦੇ ਉੱਤੇ ਵਰਕ ਵੀ ਕਰਿਆ ਹੋਇਆ ਹੈ। ਆ ਦੇਖੋ, ਸਾਰਾ ਹੈਂਡ ਵਰਕ ਵੀ ਕਰਿਆ ਹੋਇਆ। ਸਭ ਤੋਂ ਪ੍ਰਾਈਸ ਦੇ ਅਕੋਰਡਿੰਗ ਬਹੁਤ ਸੋਹਣਾ ਆਰਟੀਕਲ ਹੈ। 1350 ਰੁਪਏ ਦਾ ਪ੍ਰਾਈਸ ਰਹੇਗਾ। ਮੈਚਿੰਗ ਬਾਟਮ ਆ ਰਹੀ ਹੈ ਔਰ ਆ ਆ ਰਿਹਾ ਇਸ ਦਾ ਦੁਪੱਟਾ। ਦੁਪੱਟਾ ਆ ਰਿਹਾ ਨਾਲ ਲੀਲਨ ਦਾ ਹੀ ਦੁਪੱਟਾ ਆ ਰਿਹਾ। ਬੜਾ ਪਿਆਰਾ ਆਰਟੀਕਲ ਹੈ। ਚਾਰ ਸ਼ੇਡ ਨੇ, ਬੇਸ ਕਲਰ ਸੇਮ ਰਹੇਗਾ, ਪ੍ਰਿੰਟ ਦੇ ਕਲਰ ਚੇਂਜ ਹੋ ਜਾਣਗੇ, ਬਾਟਮ ਦੇ ਕਲਰ ਚੇਂਜ ਹੋ ਜਾਣਗੇ। ਆਹ ਚੈੱਕ ਕਰੋ, ਇੱਕ ਸ਼ੇਡ ਆ ਰਿਹਾ ਜੀ ਇਸ ਦੇ ਵਿੱਚ ਮਸਟਰਡ ਕਲਰ, ਬੜਾ ਪਿਆਰਾ ਸ਼ੇਡ ਹੈ। ਇੱਕ ਸ਼ੇਡ ਆ ਰਿਹਾ ਗ੍ਰੀਨ ਸ਼ੇਡ, ਕਲਰ ਦੇਖੋ ਕਿੰਨਾ ਲਾਜਵਾਬ ਹੈ, ਬਿਊਟੀਫੁਲ ਸ਼ੇਡ। ਇੱਕ ਆ ਰਿਹਾ ਗ੍ਰੀਨ ਸ਼ੇਡ, ਬੜਾ ਸੋਹਣਾ ਸ਼ੇਡ ਹੈ। ਇੱਕ ਆ ਰਿਹਾ ਆਹ ਵਾਲਾ ਸ਼ੇਡ, ਅਲਟੀਮੇਟ ਸ਼ੇਡ ਹੈ। ਇੱਕ ਆ ਰਿਹਾ ਆਹ ਵਾਲਾ ਸ਼ੇਡ। ਕੋਈ ਵੀ ਕਲਰ ਤੁਹਾਨੂੰ ਚਾਹੀਦਾ ਆਪਣਾ ਬਾਏ ਕਰ ਲਓ। ਕੋਈ ਵੀ ਕਲਰ ਚਾਹੀਦਾ ਆਪਣਾ ਬਾਏ ਕਰ ਲਓ। 1350 ਰੁਪਏ ਦਾ ਪ੍ਰਾਈਸ ਰਹੇਗਾ। ਬਾਕੀ ਐਡਰੈਸ ਸਾਡਾ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨਿਰਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸ਼ਾਇਦ ਹੀ ਕੋਈ ਕਸਟਮਰ ਹੋਏਗਾ ਜੀ ਜਿਹਨੂੰ ਆਹ ਆਈਟਮ ਨਾ ਪਸੰਦ ਹੋਵੇ। ਪਿਓਰ ਬਨਾਰਸੀ, ਮੈਂ ਕਹਿੰਦਾ ਹਰ ਕਿਸੇ ਨੂੰ ਇਹ ਪਸੰਦ ਹੈ ਇਹ ਆਈਟਮ। ਇੰਨਾ ਲਾਜਵਾਬ ਆਰਟੀਕਲ ਹੈ ਪਿਓਰ ਬਨਾਰਸੀ। ਜਿਨ੍ਹਾਂ ਨੇ ਵਰਕ ਨਾਲੋਂ ਕੁਝ ਹਟ ਕੇ ਆਰਟੀਕਲ ਲੈਣਾ ਹੁੰਦਾ ਨਾ, ਵੀ ਆਰਟੀਕਲ ਇਹੋ ਜਿਹਾ ਹੈ ਕਿ ਤੁਸੀਂ ਪਾਰਟੀ ਫੰਕਸ਼ਨ ਤੇ ਪਾ ਲਓ, ਜਿਵੇਂ ਮਰਜ਼ੀ ਵੇਅਰ ਕਰ ਲਓ। ਡਿਜ਼ਾਈਨਿੰਗ ਚੈੱਕ ਕਰੋ ਔਰ ਕਲਰ ਸ਼ੇਡ ਔਰ ਪ੍ਰਿੰਟਿੰਗ ਔਰ ਬਨਾਰਸੀ ਵੀਵਿੰਗ ਹੈ ਸਾਰੀ ਇਹ। ਆ ਚੈੱਕ ਕਰੋ, ਸਾਰਾ ਵਰਕ ਹੁੰਦਾ ਇਹ। ਆ ਦੇਖੋ, ਆ ਸਾਰੀ ਵੀਵਿੰਗ ਹੈ। ਆ ਪਿਓਰ ਖਿਮਖਾਬ ਵੀ ਕਹਿੰਦੇ ਆਪਾਂ ਇਹਨੂੰ। ਪਿਓਰ ਬਨਾਰਸੀ ਸ਼ਰਟ ਆ ਰਹੀ ਹੈ ਔਰ ਮੈਚਿੰਗ ਬਾਟਮ ਆ ਰਹੀ ਹੈ ਪਿਓਰ ਕਰੇਪ ਦੀ। ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਆ ਰਿਹਾ, ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਆ ਰਿਹਾ। ਦੁਪੱਟਾ ਬੜਾ ਸ਼ਾਨਦਾਰ ਹੈ। ਦੁਪੱਟਾ ਆ ਰਿਹਾ ਪਿਓਰ ਵਿਸਕੋਸ ਬਨਾਰਸੀ ਦੁਪੱਟਾ, ਫੋਰ ਸਾਈਡ ਲੈਸ ਵਰਕ ਦੇ ਨਾਲ। ਔਰ ਸ਼ੇਡ ਚੈੱਕ ਕਰੋ, ਇੱਕ ਆ ਰਿਹਾ ਪਿਸਤਾ ਗ੍ਰੀਨ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ ਹੈ। ਇੱਕ ਆ ਰਿਹਾ ਗ੍ਰੇ ਸ਼ੇਡ, ਓਏ ਹੋਏ, ਸਟੀਲ ਗ੍ਰੇ। ਇੱਕ ਆ ਰਿਹਾ ਇਸ ਦੇ ਵਿੱਚ ਸਕਿਨ ਗੋਲਡਨ ਸ਼ੇਡ। ਕਲਰ ਕੋਈ ਵੀ ਬਾਏ ਕਰ ਲਓ, ਚਾਰ ਰੰਗ ਨੇ। ਅਲਟੀਮੇਟ ਬਿਊਟੀਫੁਲ ਆਰਟੀਕਲ ਹੈ ਇਹ। ਪ੍ਰਾਈਸ ਆ ਰਿਹਾ 3550। ਸਤਿ ਸ਼੍ਰੀ ਅਕਾਲ ਜੀ। ਸੋ ਪਿਓਰ ਬਰਬਰੀ ਦੇ ਡਿਜੀਟਲ ਪ੍ਰਿੰਟ ਸੂਟ ਲੈ ਕੇ ਆਇਆ। ਇਹ ਪ੍ਰੀਮੀਅਮ ਕੁਆਲਿਟੀ ਆ, ਹਾਈ ਕਲਾਸ ਦੀ ਕੁਆਲਿਟੀ ਹੈ ਬਰਬਰੀ। ਔਰ ਜਿਹੜਾ ਇਹਦਾ ਫੈਬਰਿਕ ਉਹ ਹੈਗਾ ਪ੍ਰੀਮੀਅਮ ਪਿਓਰ। ਆ ਲਓ, ਆ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਇੱਕ ਤੋਂ ਇੱਕ ਪ੍ਰਿੰਟ ਲੈ ਕੇ ਆਇਆ। ਪਹਿਲਾ ਪ੍ਰਿੰਟ ਚੈੱਕ ਕਰੋ ਕਿੰਨਾ ਲਾਜਵਾਬ ਹੈ। ਆ ਆ ਰਿਹਾ ਜੀ ਵਾਈਟ ਨਾਲ ਬਲੈਕ ਦਾ ਕੰਬੀਨੇਸ਼ਨ ਹੈ, ਬੜਾ ਪਿਆਰਾ ਪ੍ਰਿੰਟ ਹੋਇਆ ਹੈ। ਜਿਹੜੀ ਇਸ ਦੇ ਨਾਲ ਅਸੀਂ ਬਾਟਮ ਲਵਾਈ ਆ, ਉਹ ਹੈਗੀ ਆ ਪਿਓਰ ਕਰੇਪ ਦੀ। ਪਿਓਰ ਕਰੇਪ ਦੀ ਬਾਟਮ ਆ ਰਹੀ ਹੈ ਨਾਲ ਮੈਚਿੰਗ। ਔਰ ਆ ਆ ਰਿਹਾ ਬਰਬਰੀ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ। ਜਿਵੇਂ ਆਮ ਬਰਬਰੀ ਸੂਟ ਆਉਂਦੇ ਆ, ਉਹ ਵਾਲੀ ਕੁਆਲਿਟੀ ਨਹੀਂ, ਹਾਈ ਕੁਆਲਿਟੀ ਹੈ, ਮਤਲਬ ਪ੍ਰੀਮੀਅਮ ਕੁਆਲਿਟੀ। ਔਰ ਡਿਜ਼ਾਈਨ ਚੈੱਕ ਕਰੋ, ਇੱਕ ਤੋਂ ਇੱਕ ਡਿਜ਼ਾਈਨ ਨੇ। ਇੱਕ ਡਿਜ਼ਾਈਨ ਆ ਰਿਹਾ ਆਹ ਵਾਲਾ, ਇੱਕ ਡਿਜ਼ਾਈਨ ਆ ਰਿਹਾ ਆਹ ਵਾਲਾ, ਇੱਕ ਡਿਜ਼ਾਈਨ ਆ ਰਿਹਾ ਆਹ ਵਾਲਾ। ਕੋਈ ਵੀ ਡਿਜ਼ਾਈਨ ਲੈਣਾ, ਬਾਏ ਕਰ ਲਿਓ, ਸਕਰੀਨਸ਼ਾਟ ਲੈ ਲਿਓ। ਇੱਕ ਆ ਰਿਹਾ ਆਹ ਵਾਲਾ ਔਰ ਇੱਕ ਡਿਜ਼ਾਈਨ ਆਊਗਾ ਜੀ ਆਹ ਵਾਲਾ। ਇਹਦੇ ਵਿੱਚ ਅਸੀਂ 5 ਤੋਂ 6 ਰੰਗ ਰੈਡੀ ਕਰਵਾਏ ਆ। ਵੈਸੇ ਇਹ 2150 ਚ ਵੀ ਆ ਰਿਹਾ, ਇਹ ਪ੍ਰੀਮੀਅਮ ਚ ਕਰਵਾਇਆ ਹੁਣ। ਆਹ ਚੈੱਕ ਕਰੋ, ਇਹ ਫੁੱਲ ਪਿਓਰ ਬਰਬਰੀ ਹੈ, ਕਿਉਂਕਿ ਬਰਬਰੀ ਕੁਆਲਿਟੀਆਂ ਕਈ ਆਉਂਦੀਆਂ ਨੇ ਨਾ, ਇਹ ਪ੍ਰੀਮੀਅਮ ਕੁਆਲਿਟੀ ਹੈ। ਆ ਲਓ, ਆਹ ਚੈੱਕ ਕਰੋ, ਇਸ ਦੇ ਸ਼ੇਡ ਦੇਖੋ ਕਿੰਨੇ ਪਿਆਰੇ ਨੇ, ਨਵੇਂ ਨਵੇਂ ਸ਼ੇਡ ਨੇ। ਕੋਈ ਵੀ ਕਲਰ ਬਾਏ ਕਰ ਲਿਓ। ਸਕਿਨ ਕਲਰ ਦੇਖੋ ਕਿੰਨਾ ਪਿਆਰਾ। ਆ ਲਓ, ਸੀ ਗ੍ਰੀਨ ਸ਼ੇਡ, ਕੋਈ ਵੀ ਕਲਰ ਬਾਏ ਕਰ ਲਓ। ਇਸ ਦਾ ਜਿਹੜਾ ਪ੍ਰਾਈਸ ਰਹੇਗਾ, ਉਹ ਰਹੇਗਾ 2600 ਰੁਪਏ। ਪਿਓਰ ਕਾਟਨ ਦਾ ਹੁਣ ਤੱਕ ਦਾ ਸਭ ਤੋਂ ਸੋਹਣਾ ਮੈਂ ਆਰਟੀਕਲ ਲੈ ਕੇ ਆਇਆ। ਓਏ ਹੋਏ ਹੋਏ, ਮੈਂ ਕਹਿੰਦਾ ਬੋਲਣ ਨੂੰ ਲਫ਼ਜ਼ ਨਹੀਂ ਹੈਗੇ, ਮੈਂ ਤਾਰੀਫ ਕੀ ਕਰਾਂ। ਅਲਟੀਮੇਟ ਆਰਟੀਕਲ ਹੈ ਜੀ, ਓਏ ਹੋਏ, ਜ਼ਬਰਦਸਤ pure ਕਾਟਨ। ਮੈਂ ਕਹਿੰਦਾ ਰੂਹ ਖਿੜਦੀ ਆ ਸੂਟ ਦੇਖ ਕੇ, ਓਏ ਹੋਏ ਹੋਏ। ਕਲਰ ਡਿਜ਼ਾਈਨਿੰਗ ਸਭ ਤੋਂ ਕਲਰ ਵੀ ਬੜੇ ਲਾਜਵਾਬ, ਡਿਜ਼ਾਈਨ ਤਾਂ ਹੈ ਹੀ ਬੜਾ ਪਿਆਰਾ। ਮੈਂ ਇੰਨੀ ਗਾਰੰਟੀ ਦੇ ਦਿੰਦਾ, ਤੁਸੀਂ ਸ਼ੇਡ ਦੇਖਦੇ ਸਾਰ, ਸੂਟ ਦੀ ਡਿਜ਼ਾਈਨਿੰਗ ਦੇਖਦੇ ਸਾਰ ਤੁਸੀਂ ਕਹਿ ਦੇਣਾ, "ਭਾਜੀ, ਪੈਕ ਕਰ ਦਿਓ ਬਸ ਸਾਡਾ, ਬਹੁਤਾ ਟਾਈਮ ਨਾ ਲਾਓ।" ਆ ਚੈੱਕ ਕਰ ਲਓ, ਕਿਤੇ ਹੋਰ ਨਾ ਕੋਈ ਲੈ ਜੇ। <laughs> ਸਭ ਤੋਂ ਸੋਹਣਾ ਆਰਟੀਕਲ, ਫਰੰਟ ਔਰ ਬੈਕ ਦਾ ਡਿਜ਼ਾਈਨ ਬਣਿਆ ਹੋਇਆ ਹੈ। ਪਹਿਲਾਂ ਤਾਂ ਫਰੰਟ ਦਿਖਾ ਦੇ ਰੋਮੀ। ਫਰੰਟ ਤੇ ਸਾਰਾ ਸਾਰਾ ਥ੍ਰੈਡ ਵਰਕ, ਸਾਰਾ ਸਾਰਾ ਹੈਂਡ ਵਰਕ, ਬੁਟੀਕ ਸਟਾਈਲ ਦਾ ਇਹ ਆਰਟੀਕਲ ਆ ਰਿਹਾ। ਪ੍ਰੀਮੀਅਮ ਫਾਈਨ pure ਕਾਟਨ ਦਾ ਫੈਬਰਿਕ ਲੱਗਿਆ ਹੋਇਆ ਹੈ। ਔਰ ਚੈੱਕ ਕਰੋ ਇਸ ਦੀ ਬੈਕ। ਆ ਦੇਖੋ, ਆ ਬੈਕ ਤੇ ਘੇਰਾ ਆ ਰਿਹਾ, ਬੈਕ ਤੇ ਵੀ ਸਾਰਾ ਹੈਂਡ ਵਰਕ ਪਲੱਸ ਸਾਰਾ ਥ੍ਰੈਡ ਵਰਕ। ਅਲਟੀਮੇਟ ਆਰਟੀਕਲ ਹੈ, ਬਿਊਟੀਫੁਲ ਡਿਜ਼ਾਈਨਰ ਸੂਟ ਹੈ। ਆ ਚੈੱਕ ਕਰੋ ਬਾਟਮ, ਮੈਚਿੰਗ ਬਾਟਮ ਆ ਰਹੀ ਹੈ, ਇੰਪੋਰਟਡ ਕਾਟਨ ਦੇ ਵਿੱਚ ਬਾਟਮ ਆ ਰਹੀ ਹੈ, ਕੋਟੇ ਡੋਰੀਆ ਦੁਪੱਟਾ ਆ ਰਿਹਾ। ਆ ਦੁਪੱਟਾ ਚੈੱਕ ਕਰੋ, ਹੁਣ ਤੱਕ ਦਾ ਸਭ ਤੋਂ ਸੋਹਣਾ ਆਰਟੀਕਲ ਹੈ। ਮੈਂ ਕਹਿੰਦਾ ਇਸ ਸੀਜ਼ਨ ਦਾ, ਸਮਰ ਸੀਜ਼ਨ ਦਾ ਸਭ ਤੋਂ ਬੈਸਟ ਆਰਟੀਕਲ ਜੇ ਕੋਈ ਆਇਆ ਨਾ, ਤਾਂ ਆਹ ਵਾਲਾ ਆਰਟੀਕਲ ਹੈ। ਸ਼ੇਡ ਚੈੱਕ ਕਰੋ ਕਿੰਨੇ ਪਿਆਰੇ ਆ, ਅਲਟੀਮੇਟ ਸ਼ੇਡ। ਕਲਰ ਕੋਈ ਵੀ ਬਾਏ ਕਰ ਲਿਓ। ਨਵਾਂ ਜਿਹਾ ਮਹਿੰਦੀ ਗ੍ਰੀਨ ਆ ਗਿਆ, ਨਵਾਂ ਜਿਹਾ ਪਰਪਲ ਕਲਰ ਆ ਗਿਆ, ਸਮਰ ਸਪੈਸ਼ਲ ਨਵੇਂ ਸ਼ੇਡ, ਨਵੀਂ designing, pure cotton, premium quality, beautiful designer suit। ਇੱਕ ਆ ਰਿਹਾ ਚਾਕਲੇਟ ਕਲਰ, ਓਏ ਹੋਏ ਹੋਏ, ਜ਼ਬਰਦਸਤ ਸ਼ੇਡ ਨੇ, ਚਾਰੇ ਰੰਗ, ਚਾਰੇ ਰੰਗ ਸੋਹਣੇ, ਜਿਹੜਾ ਮਰਜ਼ੀ ਬਾਏ ਕਰ ਲਓ, ਅਲਟੀਮੇਟ ਸੂਟ ਹੈ। ਆਹ ਵਾਲਾ ਆਰਟੀਕਲ ਮੈਂ ਰੀਸਟਾਕ ਕਰਿਆ, ਸਪੈਸ਼ਲ ਬੁਟੀਕ ਸਟਾਈਲ ਦਾ ਆਰਟੀਕਲ ਹੈ। ਕਸਟਮਰ ਦੇ ਜਿਹੜੇ ਮੈਸੇਜ ਆਏ ਸੀ, ਇਸ ਆਰਟੀਕਲ ਦੀ ਪਹਿਲਾਂ ਮੈਂ ਰੀਲ ਪਾਈ ਸੀ, ਉਸ ਤੋਂ ਬਾਅਦ ਮੈਨੂੰ ਮੈਸੇਜ ਆਇਆ ਸੀ ਕਿ ਭਾਜੀ, ਅਸੀਂ ਐਦਾਂ ਦਾ ਆਰਟੀਕਲ ਰੈਡੀ ਕਰਵਾਇਆ ਪਰ ਸਾਨੂੰ ਮਹਿੰਗਾ ਬਹੁਤ ਪਿਆ, ਕਿ ਤੁਸੀਂ ਤਾਂ ਪ੍ਰਾਈਸ ਕੁਝ ਵੀ ਨਹੀਂ ਦੇ ਰਹੇ, ਵੀ ਸਾਨੂੰ 6000 ਰੁਪਏ ਦਾ ਸੂਟ ਪੈ ਗਿਆ ਕੱਲਾ ਕਾਟਨ ਦਾ, ਕਿਉਂਕਿ ਇਹ ਆਈਟਮਾਂ ਕਸਟਮਰ ਨੂੰ ਰੈਡੀ ਕਰਵਾਉਣੀਆਂ ਪੈਂਦੀਆਂ ਨੇ। ਲੋ ਜੀ, ਹੁਣ ਤੁਹਾਨੂੰ ਜ਼ਰੂਰਤ ਨਹੀਂ ਹੈਗੀ ਰੈਡੀ ਕਰਵਾਉਣ ਦੀ। ਹੁਣ ਪਹਿਲਾਂ ਇੱਕ ਪੀਸ ਆਇਆ, ਘੱਟੋ ਘੱਟ 100 ਕਸਟਮਰ ਦੇ ਮੈਸੇਜ ਆਇਆ ਆਰਡਰ ਲਈ। ਹੁਣ ਇਹਦੀ ਮੈਂ ਕੁਆਂਟੀਟੀ ਪੂਰੀ ਰੈਡੀ ਕਰਵਾ ਰਹੀ ਹੈ। ਹਜੇ ਫਿਲਹਾਲ ਇੱਕ ਪੀਸ ਫੇਰ ਬਣ ਕੇ ਆਇਆ, ਹੁਣ ਇਹਦੀ ਕੁਆਂਟੀਟੀ ਆਊਗੀ, ਘੱਟੋ ਘੱਟ ਵੀ ਨਾਲ ਕਰਦੇ 50 ਤੋਂ 55 ਸੂਟ ਆਣੇ ਆ। ਆਪਣਾ ਆਰਡਰ ਹੁਣੇ ਬੁੱਕ ਕਰਾ ਲਿਓ, ਕਿਉਂਕਿ ਇਹ ਸੂਟ ਲਈ ਤੁਹਾਨੂੰ ਹਫਤਾ ਵੇਟ ਕਰਨਾ ਪੈਣਾ ਹੈ। ਹਜੇ ਫਿਲਹਾਲ ਇੱਕ ਆਇਆ। ਆ ਆਈ ਹੈ ਪਿਓਰ ਮਸਲੀਨ ਦੀ ਬਾਟਮ, ਨਾਲ ਕੋਟੇ ਡੋਰੀਆ ਦੁਪੱਟਾ, ਦੁਪੱਟੇ ਤੇ ਸਾਰਾ ਸਾਰਾ ਹੈਂਡ ਪੇਂਟ ਕਰਵਾਇਆ ਜੀ। ਆ ਚੈੱਕ ਕਰੋ ਦੁਪੱਟਾ, ਕਿੰਨਾ ਲਾਜਵਾਬ ਆਰਟੀਕਲ ਆ। ਔਰ ਇਹਦਾ ਘੇਰਾ ਦਿਖਾ ਦੇ ਰੋਮੀ, ਸਾਈਡ ਘੇਰੇ ਵਾਲਾ ਡਿਜ਼ਾਈਨ ਹੈ, ਬੜਾ ਸੋਹਣਾ, ਇੰਪੋਰਟਡ ਲੀਲਨ ਫੈਬਰਿਕ ਲੱਗਾ ਹੋਇਆ, ਪ੍ਰੀਮੀਅਮ ਕੁਆਲਿਟੀ। ਆ ਦੇਖੋ, ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ, ਇੰਪੋਰਟਡ ਲੀਲਨ ਔਰ ਸਾਰਾ ਕਟ ਵਰਕ ਕਰਿਆ ਹੋਇਆ ਘੇਰੇ ਤੇ। ਬੜਾ ਪਿਆਰਾ ਆਰਟੀਕਲ ਹੈ। ਆ ਨੈਕ ਤੇ ਵਰਕ ਆ ਰਿਹਾ ਔਰ ਆ ਆ ਰਿਹਾ ਇਸ ਦਾ ਦੁਪੱਟਾ। ਲਾਜਵਾਬ ਪੀਸ ਹੈ ਜੀ। ਸੋਲੋ ਪਿੰਕ ਕਲਰ ਦਾ ਇਹ ਆਰਟੀਕਲ ਆਏਗਾ। ਰੇਟ ਜਿਹੜਾ ਇਸ ਦਾ ਆ ਰਿਹਾ ਬਿਲਕੁਲ ਇਕਨੋਮਿਕਲ ਪ੍ਰਾਈਸ 2950। ਉਹਨਾਂ ਪਿਓਰ ਕਾਟਨ ਦੇ ਦੋ ਆਹ ਵਾਲੇ ਡਿਜ਼ਾਈਨ ਇਸ ਟਾਈਮ ਦੇ ਸਭ ਤੋਂ ਜ਼ਿਆਦਾ ਵਾਇਰਲ ਹੋ ਰਹੇ ਨੇ ਜੀ ਸਾਡੇ ਸਟੋਰ ਦੇ। ਔਰ ਪਹਿਲਾਂ ਅਸੀਂ ਰੀਲ ਪਾਈ ਸੀ ਲੈਸ ਵਰਕ ਵਾਲਿਆਂ ਦੀ, ਉਹਨਾਂ ਦਾ ਜਿਹੜਾ ਸਾਨੂੰ ਰੀਚ ਮਿਲਿਆ, ਵਿਊ ਮਿਲਿਆ, ਤੁਹਾਡਾ ਇੰਨਾ ਪਿਆਰ ਮਿਲਿਆ ਕਿ ਹੁਣ ਤੱਕ ਵੀ ਮੇਰੇ ਹਿਸਾਬ ਨਾਲ 1.5 ਮਿਲੀਅਨ ਵਿਊਜ਼ ਆ ਗਿਆ ਉਸ ਤੇ ਔਰ ਸਟਾਕ ਸਾਰਾ ਸਟਾਕ ਆਊਟ ਹੋ ਗਿਆ ਉਹ। ਔਰ ਕਸਟਮਰ ਦੇ ਹਜੇ ਵੀ ਮੈਸੇਜ ਆ ਰਹੇ ਆ। ਉਹਦੇ ਵਿੱਚ ਇਹ ਆ ਦੋ ਪੀਸ ਨਵੇਂ ਦੁਬਾਰਾ ਰੈਡੀ ਕਰਵਾਏ ਆ, ਬੜੇ ਪਿਆਰੇ। ਆ ਚੈੱਕ ਕਰੋ ਪੀਸ, ਇਹ ਵੀ ਸਿੰਗਲ ਸਿੰਗਲ ਹੀ ਆਏ ਆ ਫਿਲਹਾਲ ਹਜੇ। ਆਪਣਾ ਆਰਡਰ ਫਟਾਫਟ ਪਲੇਸ ਕਰ ਲਿਓ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਮੈਚਿੰਗ ਬਾਟਮ, ਬਾਟਮ ਤੇ ਆ ਰਿਹਾ ਸਾਰਾ ਇਸ ਤਰ੍ਹਾਂ ਦਾ ਵਰਕ। ਪਿਓਰ ਕੋਰੇ ਦੀ ਬਾਟਮ ਆ ਰਹੀ ਹੈ, ਪਿਓਰ ਕੋਰੇ ਦਾ ਦੁਪੱਟਾ। ਦੁਪੱਟੇ ਦੀ ਡਿਜ਼ਾਈਨਿੰਗ ਚੈੱਕ ਕਰਾਓ ਰੋਮੀ, ਦਿਖਾਓ ਜੀ। ਬੜਾ ਪਿਆਰਾ ਦੁਪੱਟਾ, ਬਿਊਟੀਫੁਲ ਦੁਪੱਟਾ। ਇੱਕ ਡਿਜ਼ਾਈਨ ਆ ਵਾਲਾ, ਇੱਕ ਡਿਜ਼ਾਈਨ ਆ ਵਾਲਾ। ਇਹ ਰਸਟ ਸ਼ੇਡ ਹੈ, ਕਲਰ ਹੀ ਬੜਾ ਪਿਆਰਾ ਹੈ। ਇਹ ਕਲਰ ਕਰਕੇ ਸਭ ਤੋਂ ਜ਼ਿਆਦਾ ਸੇਲ ਹੈ। ਆਹ ਦੇਖੋ। ਇਸ ਦੀ ਚਿਕਨ ਦੀ ਬਾਟਮ ਆ ਰਹੀ ਹੈ, ਬਾਟਮ ਤੇ ਆ ਰਿਹਾ ਸਾਰਾ ਬਾਰਡਰ ਬਣਿਆ ਹੋਇਆ ਕਟ ਵਰਕ ਦਾ। ਆਹ ਚੈੱਕ ਕਰੋ ਦੁਪੱਟਾ। ਸੋ ਦੋਨਾਂ ਦੇ ਵਿੱਚ ਕੋਈ ਵੀ ਡਿਜ਼ਾਈਨ ਬਾਏ ਕਰ ਲਓ, ਬੜੇ ਪਿਆਰੇ ਆਰਟੀਕਲ ਨੇ ਦੋਨੋਂ। ਪਿਓਰ ਕਾਟਨ ਦੇ ਸਾਈਬਾ ਬ੍ਰਾਂਡ ਦੇ ਮੈਂ ਦੋ ਪੀਸ ਲੈ ਕੇ ਆਇਆ ਇਹ ਵਾਲੇ, ਲਖਨਵੀ ਚਿਕਨ ਦਾ ਕੰਮ ਹੈ ਸਾਰਾ। ਔਰ ਸਭ ਤੋਂ ਵੱਡੀ ਗੱਲ, ਇਹ ਤੁਹਾਨੂੰ ਮਿਲਣਾ ਬਿਲਕੁਲ ਘੱਟ ਪ੍ਰਾਈਸ ਤੇ ਔਰ ਓਪਨ ਚੈਲੰਜ ਪ੍ਰਾਈਸ ਰਹੇਗਾ ਆਹ ਵਾਲੀ ਆਈਟਮ ਦਾ। ਆ ਲਓ, ਮਾਰਕੀਟ ਪ੍ਰਾਈਸ ਦੀ ਗੱਲ ਕਰਾਂ ਤਾਂ 2500 ਤੋਂ ਘੱਟ ਤਾਂ ਮਿਲਦਾ ਹੀ ਨਹੀਂ, ਜਿੱਥੇ ਮਰਜ਼ੀ ਟਰਾਈ ਕਰ ਲਿਓ। ਆ ਲਓ, 2600 2500 ਤਾਂ ਆਮ ਰੇਟ ਹੈ ਸੂਟ ਦਾ, ਸੋ ਹਰ ਸ਼ਾਪਕੀਪਰ ਦਾ। ਔਰ ਆਪਣਾ ਪ੍ਰਾਈਸ ਰਹਿਣਾ ਸਿਰਫ 2250 ਰੁਪਏ। ਸਾਰਾ ਲਖਨਵੀ ਚਿਕਨ ਦਾ ਕੰਮ ਹੈ, ਬਿਊਟੀਫੁਲ ਕੈਟਲੌਗ ਹੈ। ਦੋ ਪੀਸ ਆਏ ਆ, ਬਿਊਟੀਫੁਲ ਆਰਟੀਕਲ ਹੈ। ਮੈਚਿੰਗ ਬਾਟਮ ਹੈ, 3 ਮੀਟਰ ਦੀ ਤਾਂ ਕੱਲੀ ਸ਼ਰਟ ਹੀ ਹੈ ਇਸ ਦੀ। ਸਾਰਾ ਵਰਕ ਕਰਿਆ ਹੋਇਆ। ਲੈਂਥ ਜਿੰਨੀ ਮਰਜ਼ੀ ਰੱਖ ਲਿਓ, ਚਾਹੇ 55 ਲੈਂਥ ਰੱਖ ਲਿਓ, ਤਾਂ ਵੀ ਸੂਟ ਬਣੇਗਾ। ਆ ਚੈੱਕ ਕਰੋ, 50, 55 ਜਿੰਨੀ ਮਰਜ਼ੀ ਲੈਂਥ ਰੱਖ ਲਿਓ। ਪਿਓਰ ਵਿਸਕੋਸ ਔਰਗੈਂਜ਼ਾ ਦੁਪੱਟਾ ਡਿਜੀਟਲ ਪ੍ਰਿੰਟ ਦਾ, 2250 ਰੁਪਏ ਦਾ ਪ੍ਰਾਈਸ ਰਹੇਗਾ। ਦੋ ਸ਼ੇਡ ਰੈਡੀ ਹੋ ਕੇ ਆਏ ਆ, ਇੱਕ ਕਰੀਮ, ਇੱਕ ਪੀਚ ਕਲਰ। ਓਏ ਹੋਏ, ਕਲਰ ਦੋਨੋਂ ਪਿਆਰੇ ਆ, ਕੋਈ ਵੀ ਕਲਰ ਬਾਏ ਕਰ ਲਓ। ਸਾਰਾ ਲਖਨਵੀ ਚਿਕਨ ਦਾ ਕੰਮ ਹੈ। ਆ ਚੈੱਕ ਕਰੋ, ਮੈਚਿੰਗ ਬਾਟਮ ਹੈ, ਸਾਈਬਾ ਬ੍ਰਾਂਡ ਦੀ ਆਈਟਮ ਹੈ, ਪ੍ਰੀਮੀਅਮ। ਆ ਦੇਖੋ, ਸਾਈਬਾ ਬ੍ਰਾਂਡ ਹੈ, ਸਾਈਬਾ ਬ੍ਰਾਂਡ ਦਾ ਬੜਾ ਪਿਆਰਾ ਆਰਟੀਕਲ ਹੈ। ਪਿਓਰ ਵਿਸਕੋਸ ਔਰਗੈਂਜ਼ਾ ਇਸ ਦਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਆ ਰਿਹਾ। ਕੱਲਾ ਦੁਪੱਟੇ ਦਾ ਰੇਟ ਹੀ 7-800 ਰੁਪਏ ਹੈ ਜੀ। ਬਾਕੀ ਜੇ ਪ੍ਰਿੰਟ ਹੋ ਜਾਂਦਾ ਫਿਰ ਤਾਂ 1000 1200 ਹੋ ਜਾਂਦਾ। ਸੋ ਬੜਾ ਪਿਆਰਾ ਆਰਟੀਕਲ ਹੈ, 2250 ਰੁਪਏ ਇਸ ਦਾ ਪ੍ਰਾਈਸ ਰਹੇਗਾ। ਪਿਓਰ ਚੰਦੇਰੀ ਮਲ ਕਾਟਨ ਦੇ ਵਿੱਚ ਇਹ ਆਰਟੀਕਲ ਲੈ ਕੇ ਆਇਆ। ਸਾਰਾ ਵੀਵਿੰਗ ਦਾ ਕੰਮ ਹੈ, ਹੈਂਡ ਵਰਕ ਹੈ, ਟੋਟਲੀ ਹੈਂਡ ਵਰਕ ਹੈ। ਆਪਣਾ ਅੱਗੇ ਬਿਠਾ ਦਿਓ। ਆ ਦੇਖੋ, ਆ ਆ ਰਿਹਾ ਨੈਕ ਵਰਕ, ਬੜਾ ਪਿਆਰਾ ਕੰਮ ਕਰਿਆ ਹੋਇਆ, ਸਾਰਾ ਨੈਕ ਤੇ ਵਰਕ ਆ ਰਿਹਾ, ਹੈਂਡ ਵਰਕ ਹੈ। ਉਸ ਤੋਂ ਬਾਅਦ ਆ ਚੈੱਕ ਕਰੋ, ਸਾਰੀ ਵੀਵਿੰਗ ਕਰੀ ਹੋਈ ਹੈ, ਇਹ ਸਾਰਾ ਵੀਵਿੰਗ ਦਾ ਕੰਮ ਹੈ। 3 ਮੀਟਰ ਦੀ ਸ਼ਰਟ ਹੈ, ਬਾਜੂ ਦਾ ਕੱਪੜਾ ਐਕਸਟਰਾ ਦਿੱਤਾ ਹੋਇਆ, ਲੰਬਾਈ ਐਨ ਪ੍ਰੋਪਰ ਬਣੇਗੀ।
ਓਹੋ, ਮੈਚਿੰਗ ਬਾਟਮ ਆ ਰਹੀ ਹੈ ਪਿਓਰ ਮੋਡਾਲ ਦੀ ਔਰ ਸੇਮ ਹੀ ਦੁਪੱਟਾ ਆ ਰਿਹਾ, ਪਿਓਰ ਚੰਦੇਰੀ ਮਲ ਕਾਟਨ ਦਾ ਦੁਪੱਟਾ ਔਰ ਫੈਬਰਿਕ ਪਾਰਟੀ ਵੇਅਰ ਹੈ ਇਹ ਤੇ ਸਮਰ ਦਾ ਪਾਰਟੀ ਵੇਅਰ ਆਰਟੀਕਲ ਹੈ। ਆ ਚੈੱਕ ਕਰੋ ਦੁਪੱਟਾ, ਦੁਪੱਟੇ ਤੇ ਸਾਰੀ ਵੀਵਿੰਗ ਕਰੀ ਹੋਈ ਹੈ ਔਰ ਦੋ ਸ਼ੇਡ ਰੈਡੀ ਕਰਵਾਤੇ, ਇੱਕ ਪਿੰਕ। ਇਹ ਆਰਟੀਕਲ ਅਸੀਂ ਰੀਸਟਾਕ ਕਰਿਆ। ਲਓ ਜੀ, ਰੀਲ ਪਾਣ ਸਾਰ ਮਤਲਬ ਕਿ ਬੁਕਿੰਗ ਇੰਨੀ ਹੋ ਜਾਂਦੀ ਹੈ ਇਹਨਾਂ ਪੀਸਾਂ ਦੀ, ਦੋ ਪੀਸ ਤਿੰਨ ਪੀਸ ਆਉਂਦੇ ਆ ਔਰ ਨਾਲ ਦੀ ਨਾਲ ਸਟਾਕ ਆਊਟ ਹੋ ਜਾਂਦਾ। ਸੈਕਿੰਡ ਸ਼ੇਡ ਆ ਰਿਹਾ ਬਲੂ। ਦੋਨਾਂ ਵਿੱਚ ਕੋਈ ਵੀ ਕਲਰ ਬਾਏ ਕਰ ਲਓ, ਬੜਾ ਪਿਆਰਾ ਆਰਟੀਕਲ ਹੈ। ਮੇਰੀ ਲਾਪਣਾ ਵਾਸਤੇ ਆਪਣੇ ਦਿਖਾ ਦਿਓ ਆ ਦੁਪੱਟਾ। ਸੋ ਕੋਈ ਵੀ ਕਲਰ ਬਾਏ ਕਰ ਲਓ ਦੋਨਾਂ ਦੇ ਵਿੱਚੋਂ, ਦੋਨੋਂ ਕਲਰ ਪਿਆਰੇ ਆ। ਇਸ ਦਾ ਪ੍ਰਾਈਸ ਤੁਹਾਨੂੰ ਮੈਂਸ਼ਨ ਹੋ ਜਾਏਗਾ, ਤੁਸੀਂ WhatsApp DM ਕਰ ਦਿਓ ਚਾਹੇ Insta DM ਕਰ ਦਿਓ। ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ ਔਰ ਐਡਰੈਸ ਸਾਡਾ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਆਹ ਵਾਲਾ ਆਰਟੀਕਲ ਸਾਡਾ ਦੋ ਫੈਬਰਿਕ ਦੇ ਵਿੱਚ ਰੈਡੀ ਹੋ ਰਿਹਾ, ਇੱਕ ਪਿਓਰ ਮਲ ਕਾਟਨ, ਇੱਕ ਪਿਓਰ ਵਿਸਕੋਸ ਔਰਗੈਂਜ਼ਾ। ਪਿਓਰ ਮਲ ਕਾਟਨ ਦੇ ਵਿੱਚ ਸਿੰਗਲ ਕਲਰ ਦੇ ਵਿੱਚ ਰੈਡੀ ਹੋ ਰਿਹਾ, ਪਰ ਪਿਓਰ ਵਿਸਕੋਸ ਔਰਗੈਂਜ਼ਾ ਦੇ ਵਿੱਚ ਰੰਗ ਨਵੇਂ ਰੈਡੀ ਹੋ ਰਿਹਾ ਸਾਰੇ। ਆਹ ਚੈੱਕ ਕਰੋ, ਬੜਾ ਪਿਆਰਾ ਆਰਟੀਕਲ, ਸਾਰਾ ਰੇਸ਼ਮ ਵਰਕ ਆਰੀ ਦਾ ਕੰਮ ਹੈ ਇਹ ਔਰ ਇੰਨਾ ਪਿਆਰਾ ਆਰਟੀਕਲ ਬਣਾ ਹੋਇਆ, ਵਰਕ ਇਹਦਾ ਇੰਨਾ ਸੋਹਣਾ ਵਰਕ ਹੈ ਨਾ, ਇੰਨਾ ਪਿਆਰਾ ਵਰਕ ਹੈ, ਕਸਟਮਰ ਬਸ ਖੁੱਲਦੇ ਸਾਰ ਸੂਟ ਬਾਏ ਕਰ ਲੈਂਦਾ, ਇਹ ਬੋਲਣਾ ਹੀ ਨਹੀਂ ਪੈਂਦਾ। ਲਾਜਵਾਬ ਆਰਟੀਕਲ ਹੈ। ਪਿਓਰ ਸਿਲਕ ਦੀ ਆ ਰਹੀ ਹੈ ਬਾਟਮ ਔਰ ਆ ਆ ਰਿਹਾ ਇਸ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆ ਰਿਹਾ, ਸੌਫਟ ਕੁਆਲਿਟੀ ਦਾ ਫੈਬਰਿਕ ਲੱਗਿਆ ਹੋਇਆ, ਸਾਰਾ ਸਾਰਾ ਕਟਵਰਕ ਹੈ, ਕਿੰਨਾ ਲਾਜਵਾਬ ਕੰਮ ਹੋਇਆ। ਆ ਦੇਖੋ, ਬਿਊਟੀਫੁਲ ਦੁਪੱਟਾ। ਸੋ ਇਹਦੇ ਸ਼ੇਡ ਬਿਲਕੁਲ ਨਵੇਂ ਰੈਡੀ ਕਰਵਾਏ ਆ। ਹੁਣ ਇਹ ਆਈਟਮ ਇਹੋ ਜਿਹੀ ਤੁਸੀਂ ਸਮਰ 'ਚ ਵੀ ਵੇਅਰ ਕਰ ਸਕਦੇ ਹੋ, ਜਿਵੇਂ ਮਰਜ਼ੀ ਵੇਅਰ ਕਰ ਸਕਦੇ ਹੋ, ਪਾਰਟੀ ਫੰਕਸ਼ਨ ਤੇ ਜਿੱਦਾਂ ਮਰਜ਼ੀ ਪਾ ਲਓ, ਦੋਨੋਂ ਮੌਸਮ ਵੇਅਰ ਹੋਣ ਵਾਲੀ ਆਈਟਮ ਹੈ। ਸ਼ੇਡ ਦੇਖੋ ਕਿੰਨੇ ਪਿਆਰੇ ਆ, ਬਲੂ ਸ਼ੇਡ ਆ ਗਿਆ, ਪਿੰਕ ਗਾਜਰੀ ਆ ਗਿਆ, ਉਹ ਕਲਰ ਦੇਖੋ ਕਿੰਨਾ ਪਿਆਰਾ, ਸੀ ਗ੍ਰੀਨ ਸ਼ੇਡ ਆ ਗਿਆ, ਆ ਲੋ ਮੌਵ ਲਵੈਂਡਰ ਸ਼ੇਡ ਆ ਗਿਆ। ਪੰਜ ਰੰਗ ਰੈਡੀ ਕਰਵਾਤੇ। ਇਸ ਦਾ ਪ੍ਰਾਈਸ ਰਹੇਗਾ 3500। ਹੁਣੇ ਆਰਡਰ ਕਰ ਦਿਓ। ਉਹ ਟੈਬੀ ਲਾਈਨ ਦਾ ਆਹ ਵਾਲਾ ਡਿਜ਼ਾਈਨ ਅਸੀਂ ਔਨ ਡਿਮਾਂਡ ਤੇ ਰੈਡੀ ਕਰਵਾਇਆ ਬਿਨਾ ਬਾਟਮ ਵਰਕ ਤੋਂ। ਸੋ ਇਹ ਕਸਟਮਰ ਦੀ ਡਿਮਾਂਡ ਆਈ ਸੀ, ਭਾਜੀ ਇਹ ਬਿਨਾ ਬਾਟਮ ਵਰਕ ਤੋਂ ਰੈਡੀ ਹੋ ਜਾਏਗਾ? ਮੈਂ ਕਿਹਾ ਹਾਂਜੀ, ਜ਼ਰੂਰ ਹੋਏਗਾ ਜੀ। ਆਹ ਚੈੱਕ ਕਰੋ, ਉਹਨਾਂ ਦੀ ਡਿਮਾਂਡ ਤੇ ਅਸੀਂ ਰੈਡੀ ਕਰਵਾਤਾ ਅਲਟੀਮੇਟ ਡਿਜ਼ਾਈਨਰ ਸੂਟ। ਜਦੋਂ ਉਹਨਾਂ ਲਵੇ ਸੂਟ ਪਹੁੰਚਿਆ, ਉਦੋਂ ਇੱਕ ਕਰਵਾਇਆ ਸੀਗਾ, ਸੂਟ ਪਹੁੰਚਿਆ, ਬਹੁਤ ਖੁਸ਼ ਹੋ ਗਏ ਉਹ ਸੂਟ ਦੇਖ ਕੇ। ਇੰਨਾ ਲਾਜਵਾਬ ਆਰਟੀਕਲ ਰੈਡੀ ਕਰਵਾਇਆ, ਸਾਰਾ ਲੈਸ ਵਰਕ ਆ ਰਿਹਾ, ਬੜਾ ਪਿਆਰਾ ਆਰਟੀਕਲ, ਮੈਚਿੰਗ ਬਾਟਮ ਆ ਰਹੀ ਹੈ ਪਿਓਰ ਮੋਡਾਲ ਦੀ ਔਰ ਪਿਓਰ ਮਸਲੀਨ, ਟੈਬੀ ਮਸਲੀਨ ਦਾ ਦੁਪੱਟਾ ਆ ਰਿਹਾ ਟੈਬੀ ਲਾਈਨ ਦਾ। ਟੈਬੀ ਲਾਈਨ ਫੈਬਰਿਕ ਇਸ ਟਾਈਮ ਦਾ ਮੋਸਟ ਟ੍ਰੈਂਡਿੰਗ ਫੈਬਰਿਕ ਹੈ, ਸਮਰ ਦਾ ਸਪੈਸ਼ਲ ਫੈਬਰਿਕ ਹੈ, ਸਭ ਤੋਂ ਸੌਫਟ ਕੁਆਲਿਟੀ ਦਾ। ਆਹ ਚੈੱਕ ਕਰੋ ਦੁਪੱਟਾ, ਪਿਓਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ ਲੈਸ ਵਰਕ ਦੇ ਵਿੱਚ। ਸ਼ੇਡ ਹੁਣ ਅਸੀਂ ਪੀਸ ਸੇਮ ਸੋਲੋ ਕਲਰ ਦੇ ਵਿੱਚ ਰੈਡੀ ਕਰਵਾਇਆ, ਪੀਸ ਰੈਡੀ ਕਰਵਾਏ ਪੰਜ। ਹੁਣ ਆਰਡਰ ਆਪਣਾ ਫਟਾਫਟ ਪਲੇਸ ਕਰ ਲਿਓ। ਪ੍ਰਾਈਸ ਰਹੇਗਾ 3000 ਰੁਪਏ, 3000 ਰੁਪਏ ਦਾ ਪ੍ਰਾਈਸ ਰਹੇਗਾ। ਫਟਾਫਟ ਆਰਡਰ ਪਲੇਸ ਕਰ ਲਓ ਆਪਣਾ।
ਉਹ ਟੈਬੀ ਲਾਈਨ ਦਾ ਹੋਰ ਸੇਲਿੰਗ ਡਿਜ਼ਾਈਨ ਹੈ ਸਾਡੇ ਸਟੋਰ ਦਾ ਵਾਲਾ ਜੀ। ਇਹ ਰੀਸਟਾਕ ਹੋਇਆ, ਕਲਰ ਸਾਰੇ ਰੈਡੀ ਕਰਵਾਤੇ ਦੁਬਾਰਾ। ਬੜਾ ਪਿਆਰਾ ਆਰਟੀਕਲ ਔਰ ਬ੍ਰਾਈਟ ਸ਼ੇਡ, ਬੜੇ ਪਿਆਰੇ ਸ਼ੇਡ ਨੇ। ਚਾਰ ਕਲਰ, ਤਿੰਨ ਕਲਰ ਪ੍ਰੋਪਰ ਬ੍ਰਾਈਟ ਨੇ, ਆ ਦੋ ਪੇਸਟਲ ਕਲਰ ਨੇ, ਪੰਜ ਰੰਗ ਨੇ, ਪੰਜ ਦੇ ਪੰਜ ਰੰਗ ਟੌਪ ਕਲਾਸ ਨੇ। ਮਾਰਕੀਟ ਦੇ ਵਿੱਚ ਇਹਦੀ ਕਾਪੀ ਵੀ ਬਹੁਤ ਚੱਲ ਰਹੀ ਹੈ ਅੱਜਕੱਲ, ਪਰ ਇਹ ਅਸੀਂ ਓਰੀਜਨਲ ਆਰਟੀਕਲ ਹੀ ਸੇਲ ਕਰਦੇ ਹਾਂ। ਆ ਚੈੱਕ ਕਰੋ, ਪਿਓਰ ਟੈਬੀ ਲਾਈਨ ਦਾ ਬਿਊਟੀਫੁਲ ਡਿਜੀਟਲ ਪ੍ਰਿੰਟ ਦਾ ਲੈਸ ਵਰਕ ਵਿੱਚ ਆਰਟੀਕਲ ਆ ਰਿਹਾ, ਬੜਾ ਸ਼ਾਨਦਾਰ। ਪਿਓਰ ਟੈਬੀ ਲਾਈਨ ਫੈਬਰਿਕ ਹੈ, ਸਭ ਤੋਂ ਸੌਫਟ ਕੁਆਲਿਟੀ ਦਾ ਫੈਬਰਿਕ ਹੈ। ਸ਼ਰਟ ਤੇ ਟਾਫਟਾ ਲਵਾ ਲਿਓ, ਦੁੱਗਣੀ ਤਿਗਣੀ ਗ੍ਰੇਸ ਬਣ ਜਾਣੀ ਹੈ। ਸਾਰਾ ਲੈਸ ਵਰਕ ਆ ਰਿਹਾ, ਨੈਕ ਦੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਮੈਚਿੰਗ ਬੋਟਮ ਆ ਰਹੀ ਹੈ ਪਿਓਰ ਮੋਡਾਲ ਦੀ, ਪਿਓਰ ਟੈਬੀ ਲਾਈਨ ਦਾ ਦੁਪੱਟਾ ਆ ਰਿਹਾ ਔਰ ਦੁਪੱਟੇ ਤੇ ਸਾਰਾ ਸਾਰਾ ਲੈਸ ਵਰਕ। ਆ ਚੈੱਕ ਕਰੋ, ਪੂਰਾ 2.5 ਮੀਟਰ ਦਾ ਦੁਪੱਟਾ ਆ ਰਿਹਾ। ਸ਼ੇਡ ਮਿਲਣੇ ਆ ਬੜੇ ਪਿਆਰੇ, ਇੱਕ ਆ ਰਿਹਾ ਯੈਲੋ ਕਲਰ, ਇੱਕ ਗ੍ਰੇ ਸ਼ੇਡ ਵੀ ਮਿਲੂਗਾ ਇਸ 'ਚ ਤੁਹਾਨੂੰ। ਇੱਕ ਗ੍ਰੇ ਸ਼ੇਡ ਆ ਰਿਹਾ, ਇੱਕ ਬਲੂ ਸ਼ੇਡ ਆ ਰਿਹਾ, ਇੱਕ ਗਾਜਰੀ ਪਿੰਕ ਆ ਰਿਹਾ, ਇੱਕ ਸਕਾਈ ਬਲੂ ਆ ਰਿਹਾ। ਕੋਈ ਵੀ ਕਲਰ ਬਾਏ ਕਰ ਲਓ, 3000 ਰੁਪਏ ਇਸ ਦਾ ਪ੍ਰਾਈਸ ਰਹੇਗਾ। ਸਭ ਨੂੰ ਮੇਰੀ ਇੱਕ ਰਿਕੁਐਸਟ ਹੈ ਕਿ ਵੀਡੀਓ ਪੂਰੀ ਲਾਸਟ ਤੱਕ ਦੇਖਿਆ ਕਰੋ। ਅੱਜ ਕੱਲ ਜਿਵੇਂ ਫੇਸਬੁੱਕ ਤੇ ਸਾਡੀ ਵੀਡੀਓ ਪੈਂਦੀਆਂ ਨੇ, ਨੀਚੇ ਕਮੈਂਟ ਸੈਕਸ਼ਨ ਦੇ ਵਿੱਚ ਫੇਕ ਪੇਜ ਵਾਲੇ ਮਤਲਬ ਇੱਕ ਆਪਣਾ ਮੈਸੇਜ ਭੇਜਦੇ ਆ, ਕਮੈਂਟ ਭੇਜਦੇ ਆ ਨੰਬਰ ਦਾ। ਤੁਸੀਂ ਉੱਥੇ ਆਰਡਰ ਨਹੀਂ ਕਰਨਾ, ਤੁਸੀਂ ਪਹਿਲਾਂ ਵੈਰੀਫਾਈ ਕਰਿਆ ਕਰੋ, ਫਿਰ ਆਰਡਰ ਕਰਿਆ ਕਰੋ। ਉਹ ਚੰਦੇਰੀ ਕਾਟਨ ਦਾ ਮੈਂ ਇੱਕ ਆਰਟੀਕਲ ਲੈ ਕੇ ਆਇਆ। ਹੁਣ ਤਾਂ ਕਸਟਮਰ ਦਾ ਮੈਸੇਜ ਵੀ ਮੈਨੂੰ ਇਹ ਆਉਂਦਾ ਕਿ ਭਾਜੀ, ਅਸੀਂ ਥੋੜੀ ਰੀਲ ਪ੍ਰੋਪਰ ਦੇਖੀ ਨਹੀਂ ਸੀ, ਆਰਡਰ ਕਰਤਾ ਫਟਾਫਟ ਇਦਾਂ ਹੀ, ਪਰ ਜਦੋਂ ਸੂਟ ਪਹੁੰਚਿਆ ਸਾਡੇ ਕੋਲੋਂ, ਮਨ ਖੁਸ਼ ਹੋ ਗਿਆ ਵੀ ਅਸੀਂ ਪ੍ਰੋਪਰ ਰੀਲ 'ਚ ਵੀ ਨਹੀਂ ਦੇਖਿਆ, ਅਸੀਂ ਪ੍ਰੋਪਰ ਹੁਣ ਦੇਖਿਆ ਸੂਟ ਜਦੋਂ ਆਰਡਰ ਕਰਿਆ। ਯਾਨੀ ਕਿ ਕਸਟਮਰ ਨੂੰ ਇੰਨਾ ਟਰਸਟ, ਇੰਨਾ ਕਸਟਮਰ ਸੈਟੀਸਫਾਈ ਹੋ ਜਾਂਦਾ ਆਰਡਰ ਕਰਕੇ। ਔਰ ਇੰਨਾ ਪਿਆਰਾ ਆਰਟੀਕਲ ਲੈ ਕੇ ਆਇਆ, ਪਿਓਰ ਚੰਦੇਰੀ ਕਾਟਨ ਦੇ ਵਿੱਚ ਇਹ ਆਰਟੀਕਲ ਆ ਰਿਹਾ। ਬਿਊਟੀਫੁਲ ਡਿਜ਼ਾਈਨਰ ਸੂਟ ਬਣਿਆ ਹੋਇਆ, ਲਾਈਨਿੰਗ ਸ਼ਰਟ ਤੇ ਲੱਗੇਗੀ। ਇਹ ਪਿਓਰ ਟਸਰ ਚੰਦੇਰੀ ਕਾਟਨ ਹੈ ਇਹ। ਸੋ ਬੜਾ ਪਿਆਰਾ ਫੈਬਰਿਕ ਹੈ, ਫੈਬਰਿਕ ਬਿਲਕੁਲ ਨਵੇਂ ਨਵੇਂ ਫੈਬਰਿਕ ਆ ਰਿਹਾ ਜੀ ਇਸ ਟਾਈਮ। ਤਾਂ ਫੈਬਰਿਕ ਤੇ ਮੈਂ ਕਹਿੰਦਾ ਕੱਲੀ ਕਾਟਨ ਹੀ ਆਂਦੀ, ਹੁਣ ਤਾਂ ਫੈਬਰਿਕ ਵੀ ਐ ਲਾ ਲਓ 10 12 ਤਰ੍ਹਾਂ ਦਾ ਫੈਬਰਿਕ ਆ ਗਿਆ। ਟੈਬੀ ਲਾਈਨ ਹੋ ਗਈ, ਹੋਰ ਬੜੇ ਤਰ੍ਹਾਂ ਦਾ ਫੈਬਰਿਕ ਹੈ। ਪਿਓਰ ਕਾਟਨ ਦੀ ਬਾਟਮ ਆ ਰਹੀ ਹੈ। ਜਿਨ੍ਹਾਂ ਨੂੰ ਥੋੜਾ ਪਾਰਟੀ ਵੇਅਰ ਲੁੱਕ ਦਾ ਆਰਟੀਕਲ ਚਾਹੀਦਾ, ਬੁਟੀਕ ਸਟਾਈਲ ਦਾ ਆਰਟੀਕਲ ਚਾਹੀਦਾ, ਕਲਰ ਇੰਗਲਿਸ਼ ਚਾਹੀਦਾ, ਔਰ ਇਹ ਕਲਰ ਦਾ ਇਸ ਟਾਈਮ ਕਰੇਜ਼ ਫੈਸ਼ਨ ਇੰਨਾ ਕੁ ਹੈ ਕਿ ਹਰ ਕਸਟਮਰ ਕਹਿੰਦਾ ਵੀ ਇਹ ਕਲਰ ਚਾਹੀਦਾ ਹੀ ਚਾਹੀਦਾ, ਕਿਉਂਕਿ ਇਹ ਕਲਰ ਇਸ ਟਾਈਮ ਟੌਪ ਟ੍ਰੈਂਡਿੰਗ ਚੱਲ ਰਿਹਾ ਹੈ। ਔਰ ਦੁਪੱਟਾ ਦੇਖੋ ਕਿੰਨਾ ਪਿਆਰਾ, ਦੁਪੱਟੇ ਤੇ ਵੀ ਸਾਰਾ ਵਰਕ ਕਰਿਆ, ਸਾਰਾ ਹੈਂਡ ਵਰਕ ਆ ਰਿਹਾ। ਆ ਦੇਖੋ, ਦਬਕੇ ਦਾ ਕੰਮ, ਪਰਲ ਦਾ ਕੰਮ, ਰੇਸ਼ਮ ਦਾ ਕੰਮ, ਸੀਕੁਐਂਸ ਦਾ ਕੰਮ, ਹਰ ਤਰ੍ਹਾਂ ਦਾ ਮਟੀਰੀਅਲ ਸੂਟ ਦੇ ਵਿੱਚ। ਔਰ ਰੇਟ ਕੀ ਆ ਰਿਹਾ? ਰੇਟ ਆ ਰਿਹਾ ਸਿਰਫ 3250 ਰੁਪਏ। ਇਸ ਟਾਈਮ ਦਾ ਜਿਹੜਾ ਸਭ ਤੋਂ ਜ਼ਿਆਦਾ ਫੇਮਸ ਵਰਕ ਚੱਲ ਰਿਹਾ ਨਾ ਜੀ, ਕਾਂਥਾ ਵਰਕ, ਇਹ ਸਾਰਾ ਨੋਟਸ ਕਾਂਥਾ ਦਾ ਕੰਮ ਹੈ। ਸਭ ਤੋਂ ਵੱਡੀ ਗੱਲ, ਫੈਬਰਿਕ ਨਵਾਂ ਹੈ, ਪਿਓਰ ਬਰਬਰੀ, ਔਰ ਕਲਰ ਬਿਲਕੁਲ ਨਵੇਂ ਆ। ਇਹ ਕਲਰ ਨਹੀਂ ਮਿਲਦੇ ਜਲਦੀ ਜਲਦੀ ਜਿਹੜਾ ਮੈਂ ਕਲਰ ਲੈ ਕੇ ਆਇਆ। ਮੈਂ ਤੁਹਾਨੂੰ ਫੈਬਰਿਕ ਡਿਟੇਲ ਦਿਖਾਣਾ, ਪ੍ਰੋਪਰ ਡਿਟੇਲ ਪ੍ਰੋਪਰ ਤਰੀਕੇ ਨਾਲ ਦਿਖਾਊਂਗਾ। ਚੈੱਕ ਕਰੋ, ਇੱਕ ਚਾਕਲੇਟ ਕਲਰ ਆ ਜਿਹੜਾ ਮੈਂ ਓਪਨ ਕਰਿਆ, ਸਾਰਾ ਕਾਂਥਾ ਵਰਕ, ਹੈਂਡ ਵਰਕ ਦਾ ਕੰਮ ਹੈ। ਪਿਓਰ ਬਰਬਰੀ ਸਲਫ ਬਣੀ ਹੋਈ ਹੈ, ਸਲਫ ਪ੍ਰਿੰਟ ਬਣਿਆ ਹੋਇਆ। ਸਲਫ ਪ੍ਰਿੰਟ ਦੇ ਉੱਤੇ ਇਹ ਸਟੱਫ ਨਵਾਂ ਲਾਂਚ ਹੋਇਆ। ਪਲੇਨ ਬਰਬਰੀ ਤਾਂ ਚੱਲ ਹੀ ਰਹੀ ਸੀ, ਹੁਣ ਬਰਬਰੀ ਦੇ ਵਿੱਚ ਸਲਫ ਆ ਗਈ। ਸਾਰਾ ਹੈਂਡ ਵਰਕ ਆ ਰਿਹਾ, ਸਲੀਵਸ ਤੇ ਵਰਕ ਆ ਰਿਹਾ। ਆ ਬਾਟਮ ਆ ਰਹੀ ਹੈ pure original muslin, pure original modal ਦੀ ਬਾਟਮ ਆ ਰਹੀ ਹੈ, ਬਾਟਮ ਤੇ ਲੈਸ ਵਰਕ ਆ ਰਿਹਾ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਬੜਾ ਪਿਆਰਾ ਦੁਪੱਟਾ, ਪਿਓਰ ਬਰਬਰੀ ਦਾ ਦੁਪੱਟਾ। ਆ ਚੈੱਕ ਕਰੋ, ਬਰਬਰੀ ਦਾ ਦੁਪੱਟਾ ਆ ਰਿਹਾ, ਦੁਪੱਟੇ ਤੇ ਲੈਸ ਵਰਕ। ਦੋ ਸ਼ੇਡ ਰੈਡੀ ਕਰਵਾਏ ਆ, ਇੱਕ ਨੀਚੇ, ਦੋਨੋਂ ਰੰਗ ਨਵੇਂ ਆ। ਇੱਕ ਨੀਚੇ ਆ ਗਿਆ ਚਾਕਲੇਟ ਸ਼ੇਡ, ਇੱਕ ਆਏਗਾ ਨਵਾਂ ਜਿਹਾ ਕਲਰ, ਮਤਲਬ ਯੂਨੀਕ ਜਿਹਾ ਸ਼ੇਡ ਹੈ।
ਡਿਫਰੈਂਟ ਸ਼ੇਡ ਆ। ਕੰਮ ਬਹੁਤ ਸੋਹਣਾ, ਆਈਟਮ ਇਹੋ ਜਿਹੀ ਹੈ, ਤੁਸੀਂ ਪਾਰਟੀ ਫੰਕਸ਼ਨ ਜਿਵੇਂ ਮਰਜ਼ੀ ਪਾਓ। ਸਭ ਤੋਂ ਵੱਡੀ ਗੱਲ, ਚਾਹੇ ਗਰਮੀ 'ਚ ਵੇਅਰ ਕਰੋ, ਜਿਵੇਂ ਮਰਜ਼ੀ ਪਾਰਟੀ ਫੰਕਸ਼ਨ, ਜਿੱਦਾਂ ਮਰਜ਼ੀ ਵੇਅਰ ਕਰ ਲਓ, ਅਲਟੀਮੇਟ ਸੂਟ ਨੇ। Premium quality, super duper hit item. ਇਸ ਟਾਈਮ ਦਾ ਮੋਸਟ ਪਪੂਲਰ ਟ੍ਰੈਂਡਿੰਗ ਜਿਹੜਾ ਵਰਕ ਚੱਲ ਰਿਹਾ, ਉਹ ਵਾਲਾ ਵਰਕ ਹੈ ਇਹ। ਸਾਡੇ ਸਟੋਰ ਦਾ ਮੋਸਟ ਵਾਇਰਲ ਡਿਜ਼ਾਈਨ ਹੈ ਜੀ ਇਹ। ਰੀਸਟਾਕ ਕਰਿਆ, ਸਭ ਤੋਂ ਜ਼ਿਆਦਾ ਹੈਵੀ ਡਿਮਾਂਡ ਤੇ ਰੀਸਟਾਕ ਹੋਇਆ ਔਰ ਸਾਰੇ ਸਾਰੇ ਰੰਗ ਰੈਡੀ ਕਰਵਾਤੇ ਦੁਬਾਰਾ। ਸੋ ਇਸ ਟਾਈਮ ਦਾ ਸੁਪਰ ਡੁਪਰ ਹਿੱਟ ਆਰਟੀਕਲ ਹੈ ਔਰ ਡੇਲੀ ਐਂ ਲਾ ਲਓ ਕਿ 100 ਸੂਟ ਦੀ ਰਿਕੁਆਇਰਮੈਂਟ ਰਹਿੰਦੀ ਹੈ। ਇਸ ਟਾਈਮ ਦਾ ਸੁਪਰ ਸੇਲਿੰਗ ਡਿਜ਼ਾਈਨ ਚੱਲ ਰਿਹਾ ਜੀ ਸਾਡੇ ਸਟੋਰ ਦਾ ਇਹ ਵਾਲਾ। ਲਾਜਵਾਬ ਆਰਟੀਕਲ ਹੈ। ਫਰੰਟ ਔਰ ਬੈਕ ਦੀ ਡਿਜ਼ਾਈਨਿੰਗ ਹੈ ਜੀ। ਲਾਸਟ ਈਅਰ ਦਾ ਡਿਜ਼ਾਈਨ ਮਤਲਬ ਕਿ ਅਸੀਂ ਹੁਣ ਤੱਕ ਵੀ ਸੇਲ ਕਰ ਰਹੇ ਹਾਂ ਇਹ ਔਰ ਇੰਨਾ ਤੁਹਾਡਾ ਪਿਆਰ ਮਿਲ ਰਿਹਾ। ਸੋ ਵੀ ਸ਼ੇਪ ਨੈਕ, ਸਭ ਤੋਂ ਵਧੀਆ ਇਹਦੇ ਸ਼ੇਡ, ਇਹਦੀ ਡਿਜ਼ਾਈਨਿੰਗ ਲਾਜਵਾਬ ਹੈ, ਕਿਉਂਕਿ ਸਿੱਪੀ ਸਟਾਈਲ ਨਾਲ ਹਟ ਕੇ ਹੈ, ਜੈਨੂਇਨ ਜਿਹਾ ਆਰਟੀਕਲ ਹੈ। ਬਾਹਰ ਅੰਦਰ ਪਾਰਟੀ ਫੰਕਸ਼ਨ ਜਿਵੇਂ ਮਰਜ਼ੀ ਪਾਓ। ਉਹ ਸ਼ੇਡ ਸਾਰੇ ਨਵੇਂ ਆ। ਫਰੰਟ ਬੈਕ ਦਾ ਡਿਜ਼ਾਈਨ ਆ ਰਿਹਾ, ਪਿਓਰ ਮੋਡਾਲ ਦੀ ਬਾਟਮ ਆ ਰਹੀ ਹੈ, ਲਾਈਨਿੰਗ ਦਾ ਸਟੱਫ ਨਾਲ ਹੈ ਔਰ ਰੰਗ ਸਾਰੇ ਨਵੇਂ ਰੈਡੀ ਕਰਵਾਏ ਹੋ। ਪੂਰੀ ਵੀਡੀਓ ਪੂਰੀ ਐਂਡ ਤੱਕ ਦੇਖਿਓ। ਆ ਚੈੱਕ ਕਰੋ, ਆ ਆ ਰਿਹਾ ਇਸ ਦਾ ਦੁਪੱਟਾ। ਓਏ ਹੋਏ ਹੋਏ, ਅਲਟੀਮੇਟ ਸੂਟ ਆ ਜੀ, ਅਲਟੀਮੇਟ। ਹੁਣ ਸ਼ੇਡ ਚੈੱਕ ਕਰੋ, ਇਸ ਦਾ ਆਪੋਜ਼ਿਟ ਆਏਗਾ ਆ ਵਾਲਾ। ਜਿਵੇਂ ਇਸ ਦਾ ਬੇਸ ਕਲਰ ਗ੍ਰੀਨ ਆ ਗਿਆ, ਇਸ ਦਾ ਬੇਸ ਕਲਰ ਆਏਗਾ ਮੋਰਪੰਖੀ ਬਲੂ ਕਲਰ ਔਰ ਬਾਰਡਰ ਆਏਗਾ ਗ੍ਰੀਨ ਦਾ। ਆ ਦੇਖੋ, ਗਾਜਰੀ ਸ਼ੇਡ ਆ ਗਿਆ, ਇਸ ਦਾ ਆਪੋਜ਼ਿਟ ਕਰੀਮ ਆ ਗਿਆ, ਇੱਕ ਆਏਗਾ ਸਕਾਈ, ਇਹਦਾ ਸਕਾਈ ਗ੍ਰੇ, ਇੱਕ ਆਏਗਾ ਇਸ ਦਾ ਆਪੋਜ਼ਿਟ ਗ੍ਰੇ। ਆ ਚੈੱਕ ਕਰੋ, lavender shade, solo article, solo piece ਆਏਗਾ, ਸੌਰੀ, ਇਹ ਸੋਲੋ ਕਲਰ ਦੇ ਵਿੱਚ ਆਇਆ। ਆ ਵਾਈਨ ਸ਼ੇਡ ਆ ਗਿਆ, ਸਕਿਨ ਚਾਕਲੇਟ ਆ ਗਿਆ, ਗ੍ਰੇ, ਨੇਵੀ ਬਲੂ ਆ ਗਿਆ, ਇੱਕ ਆਏਗਾ ਪੈਰਟ। ਸਾਰੇ ਰੰਗ ਨਵੇਂ ਰੈਡੀ ਕਰਵਾਤੇ, ਹੁਣੇ ਬਾਈ ਕਰ ਲਓ, 3150 ਰੁਪਏ ਪ੍ਰਾਈਸ ਰਹੇਗਾ। ਇੱਕ ਸੋਲੋ ਕਰੀਮ ਕਲਰ ਦਾ ਮੈਂ ਬੁਟੀਕ ਸਟਾਈਲ ਦਾ ਆਰਟੀਕਲ ਰੈਡੀ ਕਰਵਾਇਆ ਤੁਹਾਡੇ ਲਈ ਸਪੈਸ਼ਲ। ਬੜਾ ਪਿਆਰਾ ਆਰਟੀਕਲ ਹੈ, ਇਹਦਾ ਕੰਮ ਬਹੁਤ ਸੋਹਣਾ ਹੈ। ਓਏ ਹੋਏ ਹੋਏ, ਡਿਜ਼ਾਈਨਿੰਗ ਲਾਜਵਾਬ ਹੈ। ਤੁਸੀਂ ਪੀਸ ਚੈੱਕ ਕਰੋ। ਸਭ ਤੋਂ ਵੱਡੀ ਗੱਲ, ਇਹ ਕਲਰ ਕੰਬੀਨੇਸ਼ਨ ਐਸਾ ਹੈ ਕਿ ਹਰ ਕਿਸੇ ਦਾ ਫੇਵਰਟ ਹੈ ਇਹ। ਆਹ ਚੈੱਕ ਕਰੋ, ਬਲੈਕ ਤੇ ਵਾਈਟ ਦਾ ਜਿਹੜਾ ਕੰਬੀਨੇਸ਼ਨ ਹੈ, ਇਸ ਟਾਈਮ ਦਾ ਜਿਹੜਾ ਟੌਪ ਟ੍ਰੈਂਡਿੰਗ ਚੱਲ ਰਿਹਾ ਨਾ। ਆਹ ਚੈੱਕ ਕਰੋ ਇਹਦੀ ਡਿਜ਼ਾਈਨਿੰਗ। ਆ ਪਹਿਲਾਂ ਤਾਂ ਨੈਕ ਦਿਖਾ ਦੇ ਰੋਮੀ। ਨੈਕ ਬੜਾ ਸ਼ਾਨਦਾਰ ਕੰਮ ਕਰਿਆ ਹੋਇਆ, ਨੈਕ ਤੇ ਕੰਮ ਚੈੱਕ ਕਰੋ। ਦਬਕਾ ਵਰਕ ਆ ਰਿਹਾ ਹੈ, ਨੋਟਸ ਵਰਕ ਆ ਰਿਹਾ ਹੈ, ਕੱਟ ਦਾਣਾ, ਹਰ ਤਰ੍ਹਾਂ ਦਾ ਮਟੀਰੀਅਲ ਹੈ ਔਰ ਲਾਜਵਾਬ ਆਰਟੀਕਲ ਆ। ਆ ਰਿਹਾ ਇਸ ਦਾ ਮਤਲਬ ਕਿ ਮਿਡਲ ਦਾ ਡਿਜ਼ਾਈਨ, ਜਿਹੜਾ ਘੇਰੇ ਦਾ ਡਿਜ਼ਾਈਨ ਬਣਨਾ ਹੈ, ਫਲਾਵਰ ਪ੍ਰਿੰਟਿੰਗ ਦੇ ਉੱਪਰ ਸਾਰਾ ਹੈਂਡ ਵਰਕ। ਆ ਰਹੀ ਹੈ ਬੈਕ ਤੇ ਪ੍ਰਿੰਟਿੰਗ। ਪਿਓਰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਹੈ, ਪਾਰਟੀ ਵੇਅਰ ਵੀ ਹੈ, ਡਿਜ਼ਾਈਨਰ ਵੀ ਹੈ, ਬੁਟੀਕ ਸਟਾਈਲ ਦਾ ਆਰਟੀਕਲ ਹੈ। ਔਰ ਆ ਆ ਰਹੀ ਹੈ ਇਸ ਦੀ ਬਾਟਮ, ਪਿਓਰ ਮੋਡਾਲ ਦੀ ਬਾਟਮ ਰਹਿਣੀ ਹੈ ਬਲੈਕ ਕਲਰ ਦੀ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਸਪੈਸ਼ਲ ਵਾਈਟ ਕਲਰ ਦਾ ਹੀ ਦੁਪੱਟਾ ਆ ਰਿਹਾ ਔਰ ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਿਊਟੀਫੁਲ ਪ੍ਰਿੰਟਿੰਗ। ਸੋਲੋ ਆਰਟੀਕਲ ਆਏਗਾ, ਪੀਸ ਆਏਗਾ ਤਿੰਨ। ਫਟਾਫਟ ਆਪਦੀ ਬੁਕਿੰਗ ਕਰਾ ਲਓ ਇਹ ਆਰਟੀਕਲ ਦੀ। ਸਪੈਸ਼ਲ ਸੋਲੋ ਵਾਈਟ ਕਲਰ ਦਾ ਇਹ ਆਰਟੀਕਲ ਹੈ। ਔਰ ਵਿਸਕੋਸ ਔਰਗੈਂਜ਼ਾ ਦਾ ਬ੍ਰਾਈਟ ਕਲਰ ਚਾਰਟ ਦੇ ਵਿੱਚ ਮੈਂ ਆਰਟੀਕਲ ਲੈ ਕੇ ਆਇਆ। ਸਾਰਾ ਬਲੌਕ ਪ੍ਰਿੰਟ, ਸਾਰਾ ਪਲੱਸ ਹੈਂਡ ਵਰਕ ਦਾ ਕੰਮ ਹੈ। ਬੜਾ ਪਿਆਰਾ ਆਰਟੀਕਲ ਹੈ। ਪ੍ਰਾਈਸ ਰਹਿਣਾ 2550 ਰੁਪਏ, ਸਿਰਫ 2550 ਰੁਪਏ ਦਾ ਪ੍ਰਾਈਸ ਆ ਰਿਹਾ। ਚੈੱਕ ਕਰੋ, ਓਪਨ ਚੈਲੰਜ ਰੇਟ ਆ। ਹੋਰ ਦੱਸੋ, ਆ ਲਓ।
ਸਾਰਾ ਬਲੌਕ ਪੇਂਟ ਪਲੱਸ ਸਾਰਾ ਹੈਂਡ ਵਰਕ ਕਰਿਆ ਹੋਇਆ, ਪਰਲ ਵਰਕ ਦਾ ਕੰਮ ਹੈ, ਸਾਰਾ ਆਰੀ ਵਰਕ ਦਾ ਕੰਮ ਹੈ। ਸਲੀਵਸ ਦੀ ਡਿਜ਼ਾਈਨਿੰਗ ਆ ਰਹੀ ਹੈ। ਮੋਰ ਪੰਖੀ ਕਲਰ ਹੈ ਇਹ ਜਿਹੜਾ ਓਪਨ ਕਰਿਆ। ਰੋਮੀ, ਕਲਰ ਸਹੀ ਆ ਰਿਹਾ ਕਿ ਡਲ ਆ ਰਿਹਾ? ਸਹੀ ਨਹੀਂ ਆਇਆ। ਇਹ ਪ੍ਰੋਪਰ ਮੋਰ ਪੰਖੀ ਸ਼ੇਡ ਹੈ, ਜਿਹੜਾ ਪ੍ਰੋਪਰ ਮੋਰ ਪੰਖੀ ਕਲਰ ਹੁੰਦਾ ਨਾ, ਇਹ ਕਲਰ ਚੇਂਜ ਹੋ ਜਾਂਦਾ ਵੀਡੀਓ ਦੇ ਵਿੱਚ। ਇਹਦੀ ਬਿਊਟੀ ਪ੍ਰੋਪਰ ਜਿਹੜੀ ਹੁੰਦੀ ਹੈ ਨਾ, ਮਤਲਬ ਕਿ ਉਹ ਆਪਾਂ ਜੋ ਸਾਹਮਣੇ ਆਪਣੀ ਚੀਜ਼ ਆਉਂਦੀ ਹੈ, ਉਦੋਂ ਪਤਾ ਲੱਗਦੀ ਹੈ ਵੀ ਬਿਊਟੀ ਕੀ ਹੈ ਕਲਰ ਦੀ। ਸ਼ੇਡ ਚੈੱਕ ਕਰੋ, ਔਰੇਂਜ ਸ਼ੇਡ ਆ ਰਿਹਾ, ਇੱਕ ਆ ਰਿਹਾ ਚੈਰੀ ਗਾਜ਼ਰੀ ਸ਼ੇਡ, ਇੱਕ ਆ ਰਿਹਾ ਮਹਿੰਦੀ ਸ਼ੇਡ। 2550 ਰੁਪਏ ਪ੍ਰਾਈਸ ਹੈ। ਚਾਹੇ ਪਾਰਟੀ ਫੰਕਸ਼ਨ ਤੇ ਪਾਓ, ਬਾਹਰ ਅੰਦਰ ਜਿਵੇਂ ਮਰਜ਼ੀ ਪਾਓ। ਬੜਾ ਪਿਆਰਾ ਆਰਟੀਕਲ ਹੈ ਬੁਟੀਕ ਸਟਾਈਲ ਦਾ। ਸਾਰਾ ਬਲੌਕ ਪੇਂਟ ਦਾ ਪਲੱਸ ਸਾਰਾ ਪਰਲ ਵਰਕ, ਹੈਂਡ ਵਰਕ ਦਾ ਕੰਮ ਹੈ, ਪਿੱਟੇ ਦਾ ਕੰਮ ਹੈ। ਔਰ ਜਾਰਜਟ ਦੇ ਵਿੱਚ ਇੱਕ ਆਰੀ ਵਰਕ ਪਲੱਸ ਸਾਰਾ ਹੈਂਡ ਵਰਕ ਕਰਿਆ ਹੋਇਆ, ਪਰਲ ਵਰਕ। ਦੋ ਦੋ ਪੀਸ ਆਏ, ਮਤਲਬ ਕਿ ਆਰਟੀਕਲ ਸੇਮ ਹੈ, ਦੋ ਕਲਰ ਦੇ ਵਿੱਚ ਬਣ ਕੇ ਆਇਆ ਔਰ ਦੋਨੋਂ ਸ਼ੇਡ ਡਿਫਰੈਂਟ ਆ। ਫੁੱਲ ਪਿਓਰ ਜਾਰਜਟ ਦਾ ਇਹ ਆਰਟੀਕਲ ਆ ਰਿਹਾ। ਪ੍ਰਾਈਸ ਆ ਰਿਹਾ 2950, 2950 ਰੁਪਏ। ਆਰਟੀਕਲ ਚੈੱਕ ਕਰੋ, ਸਮਰ ਸਪੈਸ਼ਲ ਆਰਟੀਕਲ ਆ ਰਿਹਾ ਜੀ। ਸਾਰਾ ਥ੍ਰੈਡ ਵਰਕ, ਆਰੀ ਵਰਕ ਦਾ ਕੰਮ ਹੈ, ਪਲੱਸ ਸਾਰਾ ਪਰਲ ਵਰਕ, ਹੈਂਡ ਵਰਕ ਦਾ ਕੰਮ ਹੈ। ਆ ਆ ਰਹੀ ਹੈ ਸਲੀਵਸ ਦੀ ਡਿਜ਼ਾਈਨਿੰਗ। ਫੁੱਲ ਪਿਓਰ ਜਾਰਜਟ ਫੈਬਰਿਕ ਆ ਰਿਹਾ ਔਰ ਨਾਲ ਪਿਓਰ ਮੋਡਾਲ ਦੀ ਬਾਟਮ, ਪਿਓਰ ਮੋਡਾਲ ਦੀ ਲਾਈਨਿੰਗ ਨਾਲ ਹੈ ਜੀ। ਲਾਈਨਿੰਗ ਦਾ ਸਟੱਫ ਤੁਹਾਨੂੰ ਨਾਲ ਮਿਲੇਗਾ ਔਰ ਚਿਨੂਨ ਦਾ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਸਾਰਾ ਵਰਕ ਕਰਿਆ ਹੋਇਆ। ਚੈੱਕ ਕਰੋ ਕਿੰਨਾ ਪਿਆਰਾ ਆਰਟੀਕਲ ਹੈ ਔਰ ਦੋ ਸ਼ੇਡ ਮਿਲਣਗੇ। 2950 ਰੁਪਏ ਦਾ ਪ੍ਰਾਈਸ ਰਹੇਗਾ, 2950। Pure georgette, full pure georgette ਦਾ ਇਹ ਆਰਟੀਕਲ ਹੈ। ਸਮਰ ਸਪੈਸ਼ਲ ਫੈਬਰਿਕ ਹੈ, ਸਮਰ ਸਪੈਸ਼ਲ ਆਰਟੀਕਲ ਹੈ, ਬੜਾ ਪਿਆਰਾ ਆਰਟੀਕਲ ਹੈ। ਸਭ ਤੋਂ ਕੂਲ ਫੈਬਰਿਕ ਹੁੰਦਾ ਇਹ ਜਾਰਜਟ, ਪਿਓਰ ਜਾਰਜਟ। ਦੋ ਸ਼ੇਡ, ਦੋਨੋਂ ਸ਼ੇਡ ਪਿਆਰੇ, ਕੋਈ ਵੀ ਕਲਰ ਬਾਏ ਕਰ ਲਓ। 2950, 2950। ਇਸ ਵਾਰ ਨਾ ਹੈਂਡ ਪੇਂਟ ਵਾਲੇ ਆਰਟੀਕਲਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਹੈ ਔਰ ਹੈਂਡ ਪੇਂਟ ਵਾਲਾ ਆਰਟੀਕਲ ਲੈ ਕੇ ਆਇਆ ਪਿਓਰ ਟੈਬੀ ਲਾਈਨ ਤੇ, ਜਿਹੜੇ ਕਸਟਮਰ ਨੇ ਸਾਨੂੰ ਡਿਮਾਂਡ ਕਰੀ ਹੈ। ਚੈੱਕ ਕਰੋ ਜੀ, ਬੜਾ ਪਿਆਰਾ ਆਰਟੀਕਲ, ਅਲਟੀਮੇਟ ਆਰਟੀਕਲ ਹੈ। ਸਾਰਾ ਸਾਰਾ ਹੈਂਡ ਪੇਂਟ ਪਲੱਸ ਸਾਰਾ ਉੱਪਰ ਹੈਂਡ ਵਰਕ ਵੀ ਕਰਵਾਇਆ। ਪਿਓਰ ਟੈਬੀ ਲਾਈਨ, ਟੈਬੀ ਮਸਲੀਨ ਦਾ ਇਹ ਆਰਟੀਕਲ ਆ ਰਿਹਾ। ਸਮਰ ਸਪੈਸ਼ਲ ਫੈਬਰਿਕ ਹੈ, ਸਭ ਤੋਂ ਸੌਫਟ ਕੁਆਲਿਟੀ ਦਾ ਫੈਬਰਿਕ ਹੈ ਔਰ ਸਾਰਾ ਹੈਂਡ ਪੇਂਟ ਸਾਰਾ ਪਲੱਸ ਸਾਰਾ ਉੱਪਰ ਪਰਲ ਵਰਕ ਦਾ ਕੰਮ ਕਰਿਆ ਹੋਇਆ। ਆ ਆ ਰਿਹਾ ਸਲੀਵਸ ਤੇ ਡਿਜ਼ਾਈਨ। ਆ ਦੇਖੋ, ਸਲੀਵਸ ਤੇ ਸਾਰਾ ਹੈਂਡ ਪੇਂਟ ਪਲੱਸ ਸਾਰਾ ਹੈਂਡ ਵਰਕ ਔਰ ਸ਼ੇਡ ਬੜੇ ਪਿਆਰੇ, ਸਮਰ ਸਪੈਸ਼ਲ, ਬਿਲਕੁਲ ਨਵੇਂ ਸ਼ੇਡ ਆ। ਆ ਚੈੱਕ ਕਰੋ ਇਸ ਦਾ ਦੁਪੱਟਾ, ਪਿਓਰ ਟੈਬੀ ਲਾਈਨ ਦਾ ਹੀ ਦੁਪੱਟਾ ਆ ਰਿਹਾ। ਦੁਪੱਟੇ ਤੇ ਸਾਰਾ ਸਾਰਾ ਹੈਂਡ ਪੇਂਟ ਹੈ। ਚਾਰ ਰੰਗ ਨੇ, ਚਾਰੇ ਰੰਗ ਪਿਆਰੇ ਨੇ। ਇੱਕ ਗ੍ਰੇ ਸ਼ੇਡ ਆ ਰਿਹਾ, ਇੱਕ ਲਾਈਟ ਮਹਿੰਦੀ ਗ੍ਰੀਨ ਆ ਰਿਹਾ, ਇੱਕ ਆ ਰਿਹਾ ਪਰਪਲ ਸ਼ੇਡ, ਇੱਕ ਨੀਚੇ ਸੀ ਗ੍ਰੀਨ। ਬੜਾ ਪਿਆਰਾ ਸ਼ੇਡ ਆ ਗਿਆ। ਫਲੋਰਸੈਂਟ ਕਲਰ ਨੇ ਸਾਰੇ, ਸਮਰ ਸਪੈਸ਼ਲ ਕਲਰ ਨੇ। ਪ੍ਰਾਈਸ ਆ ਰਿਹਾ ਜੀ ਇਸ ਦਾ 2850 ਰੁਪਏ।